ਭੈਣ ਭਰਾਵੋ, ਛੱਡ ਦਿਓ ਇਹ ਸੰਸਾਰਿਕ ਰਹੁ ਰੀਤਾਂ ਨੂੰ, ਛੱਡ ਦਿਓ, ਚੈਲੰਜ ਦੇ ਨਾਲ ਛੱਡ ਦਿਓ। ਦੁਨੀਆ ਦੇ ਝਮੇਲੇ ਨਾ ਰੱਖੋ, ਛੋਟੀ ਛੋਟੀਆਂ ਰਸਮਾਂ ਰਿਵਾਜ ਜਿਹੜੇ ਆ, ਉਹ ਛੱਡ ਕੇ ਦਿਖਾਓ ਲੋਕਾਂ ਨੂੰ ਵੀ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਇਹ ਐਵੇਂ ਅਡੰਬਰ ਆ ਤੁਹਾਡੇ। ਛੱਡ ਦਿਓ, ਛੱਡ ਦਿਓ। ਹਾਲੇਲੂਇਆ। ਅਲਵਿਦਾ ਏ ਜ਼ਮਾਨਿਆ ਤੈਨੂੰ ਆਖਦੀ ਹੈ ਲਾੜੀ। ਇਹ ਸਿਰਫ ਗਾਣੇ ਸਾਡੇ ਕਿਤਾਬਾਂ ਵਿੱਚ ਹੀ ਨਾ ਲਿਖੇ ਰਹਿਣ, ਇਹ ਗੀਤ ਸਾਡੇ ਕਿਤਾਬਾਂ ਵਿੱਚ ਹੀ ਨਾ ਲਿਖੇ ਰਹਿਣ, ਇਹਨੂੰ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਲਾਗੂ ਕਰੋ। ਪਰਮੇਸ਼ਰ ਚਾਹੁੰਦਾ ਆ ਤੁਸੀਂ ਵੱਖਰੇ ਹੋ ਜਾਓ ਔਰ ਤੁਹਾਡਾ ਚਾਨਣ ਮਨੁੱਖਾਂ ਦੇ ਸਾਹਮਣੇ ਚਮਕੇ। ਹਾਲੇਲੂਇਆ। ਤੁਹਾਡਾ ਪ੍ਰੇਮ ਮਨੁੱਖਾਂ ਦੇ ਸਾਹਮਣੇ ਚਮਕੇ, ਤੁਹਾਡਾ ਆਨੰਦ ਮਨੁੱਖਾਂ ਦੇ ਸਾਹਮਣੇ ਚਮਕੇ, ਤੁਹਾਡੇ ਅੰਦਰ ਜਿਹੜਾ ਬਚਨ ਆ ਉਹ ਮਨੁੱਖਾਂ ਦੇ ਸਾਹਮਣੇ ਚਮਕੇ, ਤੁਹਾਡਾ ਪ੍ਰਕਾਸ਼ ਮਨੁੱਖਾਂ ਦੇ ਸਾਹਮਣੇ ਚਮਕੇ। ਹਾਲੇਲੂਇਆ। ਖੁਦਾਵੰਦ ਖੁਦਾ ਪ੍ਰਭੂ ਯੀਸ਼ੂ ਮਸੀਹ ਕੇ ਨਾਮ ਕੀ। ਪਰਮੇਸ਼ਰ ਚਾਹੁੰਦਾ ਹੈ ਵੀ ਤੁਹਾਡਾ ਚਾਨਣ ਮਨੁੱਖਾਂ ਦੇ ਸਾਹਮਣੇ ਚਮਕੇ। ਉਹ ਕਹਿੰਦਾ, ਦੀਵਾ ਬਾਲ ਕੇ ਟੋਪੇ ਦੇ ਹੇਠ ਨਹੀਂ ਰੱਖਿਆ ਜਾਂਦਾ, ਦੀਵਟ ਦੇ ਉੱਤੇ ਰੱਖਿਆ ਜਾਂਦਾ। ਹਰ ਮਸੀਹ ਦੀ, ਹਰ ਭਾਈ ਦੀ ਜ਼ਿੰਮੇਵਾਰੀ ਆ, ਉਹ ਆਪਣੇ ਆਂਢ ਗੁਆਂਢ ਚ ਕਹੇ, ਮੈਂ ਇੱਕ ਮਸੀਹੀ ਹਾਂ। ਹਾਲੇਲੂਇਆ। ਮੇਰਾ ਜੀਵਨ ਮਸੀਹ ਨੂੰ ਦਰਸਾਉਂਦਾ ਆ। ਹਰ ਭੈਣ ਦੀ ਜ਼ਿੰਮੇਵਾਰੀ ਆ, ਉਹ ਆਪਣੇ ਆਂਢ ਗੁਆਂਢ, ਆਸ ਪੜੋਸ ਜਿੱਥੇ ਬੈਠੇ, ਉਹ ਮਸੀਹ ਦੀ ਗੱਲ ਕਰੇ, ਉਹ ਕਹੇ, ਮੇਰਾ ਜੀਵਨ ਮਸੀਹ ਨੂੰ ਦਰਸਾਉਂਦਾ। ਹਾਲੇਲੂਇਆ। ਉਹ ਵੱਜਦੇ ਡੀਜਿਆਂ ਦੇ ਵਿੱਚ ਗੱਲ ਕਰੇ, ਮੇਰਾ ਜੀਵਨ ਮਸੀਹ ਨੂੰ ਦਰਸਾਉਂਦਾ। ਉਹ ਲੇਡੀ ਸੰਗੀਤ ਦੇ ਵਿੱਚ ਗੱਲ ਕਰੇ, ਮੇਰਾ ਜੀਵਨ ਮਸੀਹ ਨੂੰ ਦਰਸਾਉਂਦਾ। ਉਹ ਸ਼ਿੰਗਾਰਾਂ ਦੇ ਵਿੱਚ ਗੱਲ ਕਰੇ, ਮੇਰਾ ਜੀਵਨ ਮਸੀਹ ਨੂੰ ਦਰਸਾਉਂਦਾ। ਉਹ ਪਹਿਰਾਵਿਆਂ ਦੇ ਵਿੱਚ ਗੱਲ ਕਰੇ, ਮੇਰਾ ਜੀਵਨ ਮਸੀਹ ਨੂੰ ਦਰਸਾਉਂਦਾ। ਉਹ ਲੜਾਈਆਂ ਝਗੜਿਆਂ ਦੇ ਵਿੱਚ, ਗਾਲੀ ਗਲੋਚ ਦੇ ਵਿੱਚ ਉੱਠ ਕੇ ਗੱਲ ਕਰੇ ਕਿ ਮੇਰਾ ਜੀਵਨ ਮਸੀਹ ਨੂੰ ਦਰਸਾਉਂਦਾ। ਹਾਲੇਲੂਇਆ। ਅਸੀਂ ਸੰਸਾਰਿਕ ਗੱਲਾਂ ਨਹੀਂ ਕਰਨੀਆਂ, ਮੇਰਾ ਜੀਵਨ ਮਸੀਹ ਨੂੰ ਦਰਸਾਉਂਦਾ। ਤੁਹਾਡਾ ਚਾਨਣ ਮਨੁੱਖਾਂ ਦੇ ਸਾਹਮਣੇ ਚਮਕੇ। ਹਾਲੇਲੂਇਆ। ਤੁਹਾਡਾ ਚਾਨਣ ਮਨੁੱਖਾਂ ਦੇ ਸਾਹਮਣੇ। ਦੀਵਾ ਬਾਲ ਕੇ ਟੋਪੇ ਦੇ ਹੇਠ ਨਹੀਂ ਰੱਖਿਆ ਜਾਂਦਾ, ਦੀਵਟ ਉੱਤੇ ਰੱਖਿਆ ਜਾਂਦਾ, ਤਾਂ ਕਿ ਜਿਹੜੇ ਘਰ ਦੇ ਵਿੱਚ ਲੋਕ ਵਸਦੇ ਆ, ਉਹਨਾਂ ਨੂੰ ਚਾਨਣ ਦੇਵੇ। ਕੀ ਤੁਹਾਡੇ ਅੰਦਰਲਾ ਬਚਨ, ਤੁਹਾਡੇ ਅੰਦਰਲੀ ਸ਼ਾਂਤੀ, ਤੁਹਾਡੇ ਅੰਦਰਲਾ ਪ੍ਰੇਮ ਮਨੁੱਖਾਂ ਨੂੰ ਚਾਨਣ ਦਿੰਦਾ ਆ? ਜੇ ਦਿੰਦਾ ਆ ਤਾਂ ਤੁਸੀਂ ਮਸੀਹ ਦੇ ਆ, ਜੇ ਨਹੀਂ ਦਿੰਦਾ ਤਾਂ ਤੁਸੀਂ ਮਸੀਹ ਦੇ ਹੋਣ ਦੀ ਕੋਸ਼ਿਸ਼ ਕਰੋ। ਸਿੱਖੋ, ਹਾਲੇਲੂਇਆ, ਹੋਰ ਸਿੱਖੋ। 20-25 ਸਾਲ ਦੀ ਜ਼ਿੰਦਗੀ ਹੋਰ ਆ। ਲੋਕਾਂ ਨੇ ਸਾਨੂੰ ਮੋਢਿਆਂ ਦੇ ਉੱਤੇ ਚੱਕ ਕੇ ਉੱਥੇ ਹੀ ਦਫਨਾਇਆ ਹੋਣਾ ਜਿੱਥੇ ਹੋਰਾਂ ਨੂੰ ਦਫਨਾਇਆ, ਜਾਂ ਉੱਥੇ ਹੀ ਜਲਾਇਆ ਹੋਣਾ ਜਿੱਥੇ ਹੋਰਾਂ ਨੂੰ ਜਲਾਇਆ। ਮੇਰੇ ਭੈਣ ਤੇ ਭਰਾਵੋ, ਕੋਈ ਵੱਸ ਨਹੀਂ ਚੱਲਣਾ ਇਸ ਸਰੀਰ ਦਾ। ਜਦੋਂ ਇਹਦੇ ਨਾੜਾਂ ਦੀ ਗਤੀ ਦੇ ਵਿੱਚ ਕੋਈ ਰੁਕਾਵਟ ਆ ਗਈ, ਇਹ ਫੇਲ ਹੋ ਗਈਆਂ, ਤੁਹਾਡੇ ਹਾਰਟ ਦੀ ਧੜਕਣ ਦੇ ਵਿੱਚ ਕੋਈ ਰੁਕਾਵਟ ਆ ਗਈ, ਉਹ ਫੇਲ ਹੋ ਗਈ, ਜਾਂ ਹੋਰ ਕੁਛ, ਜਾਂ ਤੁਹਾਡਾ ਲਿਵਰ ਫੇਲ ਹੋ ਗਿਆ, ਜਾਂ ਤੁਹਾਡਾ ਬ੍ਰੇਨ ਫੇਲ ਹੋ ਗਿਆ, ਜਾਂ ਤੁਹਾਡੀ ਕਿਡਨੀ ਫੇਲ ਹੋ ਗਈ, ਤੁਹਾਡੀ ਬਾਡੀ ਜਵਾਬ ਦੇ ਗਈ। ਇੱਕ ਨਾ ਇੱਕ ਦਿਨ ਇਹਨੇ ਉੱਥੇ ਜਾਣਾ ਹੀ ਆ ਜਿੱਥੇ ਬਾਕੀ ਦੇ ਚਲ ਗਏ ਆ ਤੁਹਾਡੇ ਨਾਲ ਦੇ, ਜਿੱਥੇ ਤੁਹਾਡੇ ਮਾਂ ਬਾਪ ਜਾ ਰਹੇ ਆ, ਹਾਲੇਲੂਇਆ। ਜਿੱਥੇ ਸਾਡੇ ਨਾਲ ਦੇ ਹੋਰ ਭੈਣ ਭਰਾ ਗਏ ਆ, ਤੁਸੀਂ ਵੀ ਇੱਕ ਦਿਨ ਉੱਥੇ ਜਾਣਾ। ਕਿਹੜੀ ਗੱਲ ਦਾ ਹੰਕਾਰ, ਕਿਹੜੀ ਗੱਲ ਦਾ ਮਾਣ? ਹਾਲੇਲੂਇਆ। ਪਿਆਰ ਕਰੋ, ਆਨੰਦ ਕਰੋ, ਤੁਹਾਡਾ ਚਾਨਣ ਮਨੁੱਖਾਂ ਦੇ ਸਾਹਮਣੇ ਚਮਕੇ। ਮੇਰੇ ਭੈਣ ਤੇ ਭਰਾਵੋ, ਤੁਹਾਡਾ ਚਾਨਣ ਮਨੁੱਖਾਂ ਦੇ ਸਾਹਮਣੇ ਚਮਕੇ। ਹਾਲੇਲੂਇਆ। ਖੁਦਾਵੰਦ ਖੁਦਾ ਪ੍ਰਭੂ ਯੀਸ਼ੂ ਮਸੀਹ ਕੇ ਨਾਮ ਕੀ। ਔਰ ਮੈਂ ਇੰਨਾ ਹੀ ਕੁਛ ਕਹਿੰਦਾ ਹੋਇਆ ਤੁਹਾਡੇ ਤੋਂ ਇਜਾਜ਼ਤ ਲੈਣਾ ਆ ਬੰਦ ਕਰਨ ਦੀ, ਤੇ ਆਪਣਾ ਸਮਾਂ ਹੋ ਚੁੱਕਾ ਆ। ਔਰ ਮੈਂ ਉਮੀਦ ਕਰਦਾ ਮੈਂ ਤੁਹਾਨੂੰ ਸਮਝਾਉਣ ਦੇ ਵਿੱਚ ਸਫਲ ਹਾਂ ਯੀਸ਼ੂ ਮਸੀਹ ਦੇ ਨਾਮ 'ਚ। ਹਾਲੇਲੂਇਆ।